ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕੋਟ ਸਦਰ ਖਾਂ ਦੇ ਵਿੱਚ। ਕੋਟ ਸਦਰ ਖਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਕੋਟ ਈਸੇ ਖਾਂ ਤੋਂ ਧਰਮਕੋਟ ਵਾਲੇ ਰੋਡ ਦੇ ਉੱਤੇ ਪੈਂਦਾ ਵਾ ਮਿੱਤਰੋ। ਕੋਟ ਈਸੇ ਖਾਂ ਤੋਂ ਚਾਰ ਪੰਜ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੇ ਪਿੰਡ ਆਉਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸੋਨੂ ਬਾਈ ਦਾ ਨਾਮ ਆ ਤੇ ਵਪਾਰ ਦਾ ਵੀਰ ਦਾ ਕੰਮ ਆ। ਵਿਰਕ ਡੈਰੀ ਫਾਰਮ ਤੇ ਇਸ ਟਾਈਮ ਮੌਜੂਦ ਆ ਮਿੱਤਰੋ। ਪਹਿਲਾਂ ਇਹ ਦੱਸ ਦਵਾਂ ਵੀ ਇੱਥੇ ਇੱਕ ਸ਼ਰਤ ਜਿਹੜੀ ਲਿਖੀ ਹੋਈ ਆ ਬਾਈ ਹੁਣਾਂ ਦੇ, ਤਾਂ ਮੈਂ ਇਹ ਚੀਜ਼ ਸੋਚਦਾ ਵੀ ਹਰ ਇੱਕ ਵਪਾਰੀ ਨੂੰ ਲਿਖ ਕੇ ਇਹ ਲਾਉਣੀ ਵੀ ਜ਼ਰੂਰੀ ਆ। ਸਾਡੇ ਘਰੇ ਦੋ ਟਾਈਮ ਪਾਸ ਚੋਣ ਤੋਂ ਚੋ ਕੇ ਲੈ ਕੇ ਜਾਓ, ਸਾਡੇ ਘਰ ਤੋਂ ਬਾਹਰ ਹੋਏ ਕੋਈ ਗਰੰਟੀ ਨਹੀਂ ਹੋਊਗੀ। ਇਹਨਾਂ ਨੇ ਥੋੜਾ ਜਿਹਾ ਲਿਖਣ ਦੇ ਵਿੱਚ ਦਿੱਕਤ ਆ ਗਈ ਵੀ ਚਲੋ ਜੋ ਚੀਜ਼ ਆ ਵੀ ਇੱਥੇ ਪਾਸ ਕਰਕੇ ਜਾਓ, ਆਪਦੀ ਤਸੱਲੀ ਕਰੋ, ਭਾਵੇਂ ਦੀ ਚਾਰ ਟਾਈਮ ਚੋਵੋ, ਪੰਜ ਟਾਈਮ ਚੋਵੋ, ਜਿੰਨਾ ਚਿਰ ਤੁਹਾਡਾ ਜੀ ਕਰਦਾ। ਜਦੋਂ ਇਸ ਗੇਟ ਤੋਂ ਬਾਹਰ ਹੋ ਗਈ ਉਸ ਪਸ਼ੂ ਦੀ ਕੋਈ ਗਰੰਟੀ ਨਹੀਂ। ਤੇ ਮੈਂ ਇਹ ਵਧੀਆ ਗੱਲ ਗਿਣਦਾ ਕਿਉਂਕਿ ਇਹ ਸਾਰੀਆਂ ਚੀਜ਼ਾਂ ਇਹਨਾਂ ਦੀ ਗਰੰਟੀ ਲੈਣੀ ਵੀ ਨਹੀਂ ਬਣਦੀ ਮਿੱਤਰੋ, ਕਿਉਂਕਿ ਇਨਸਾਨ ਦੀ ਗਰੰਟੀ ਵੀ ਨਹੀਂ, ਆਪਾਂ ਬੰਦੇ ਦੀ ਬੰਦਾ ਗਰੰਟੀ ਨਹੀਂ ਦੇ ਸਕਦਾ ਤਾਂ ਫਿਰ ਪਸ਼ੂ ਆ। ਆਓ ਕਰਦੇ ਹਾਂ ਗੱਲਬਾਤ ਸੋਨੂੰ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸੋਨੂੰ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਪਹਿਲਾਂ ਤਾਂ ਵਧਾਈਆਂ ਤੈਨੂੰ ਨਵਾਂ ਬੋਰਡ ਲਾਉਣ ਦੀਆਂ, ਪਾਲਟੀ ਫਿਰ।
ਤੁਹਾਨੂੰ ਵੀ ਵੱਡੇ ਵੀਰਾਂ ਨੂੰ ਜੀ, ਜਦੋਂ ਮਰਜ਼ੀ ਜੀ।
ਠੀਕ ਹੈ ਵੀਰੇ। ਅੱਛਾ ਸੋਨੂੰ ਬਾਈ ਅੱਜ ਕਿੰਨੇ ਜਾਨਵਰ ਆ ਵੀਰੇ?
ਅੱਜ ਆਪਣੇ ਕੋਲ ਚਾਰ ਜਾਨਵਰ ਆ ਜੀ।
ਚਾਰ ਜਾਨਵਰ ਆ।
ਹਾਂਜੀ ਹਾਂਜੀ।
ਅੱਛਾ ਸੋਨੂੰ ਵੀਰੇ ਪਹਿਲੇ ਨੰਬਰ ਤੇ ਜਿਹੜੀ ਮੈਂਹ ਖੜੀ ਆ ਇਹ, ਇਹਦੀ ਕੀ ਡਿਟੇਲ ਆ ਬਾਈ?
ਆ ਬਾਈ ਜੀ ਚੌਂ ਮਹੀਨੇ ਦੀ ਗੱਭਣ ਹੈ, ਆਪਾਂ ਆਪਦੀ ਚੈੱਕ ਕਰਾਈਏ, ਅਗਲਾ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਠੀਕ ਆ ਜੀ, ਠੀਕ ਹੈ ਵੀਰੇ ਸੋਨੂੰ ਬਾਈ।
ਉੱਥੇ ਦੁੱਧ ਚੋ ਕੇ ਲਿਆਂਦਾ ਸੀਗਾ ਬਾਰਾਂ ਕਿਲੋ, ਘਰੇ ਆਪਣੇ ਦਸ ਦੀ ਗਰੰਟੀ ਏ।
ਠੀਕ ਆ, ਠੀਕ ਆ, ਦਸ ਕਿਲੋ ਹੁਣ ਹੈਗਾ ਹੈ।
ਮੈਂ ਵੀਰ ਖੁੱਲਾ ਡੁੱਲਾ ਹੋਵੇਗਾ,
ਠੀਕ ਆ ਬਾਈ, ਠੀਕ ਆ। ਤੇ ਕੱਟਾ ਮਗਰ ਵੀਰੇ ਆ?
ਇਹਦੇ ਮਗਰ ਕੱਟਾ ਹੀ ਆ।
ਠੀਕ ਆ ਬਾਈ। ਦੁੱਧੋਂ ਮੈਂਹ ਬਹੁਤ ਖਰੀ ਆ ਹਨਾ, ਜਿਵੇਂ ਗੱਭਣ ਵੀ
ਮੈਂ ਆਣਾ ਬਾਈ ਲੇਖਾ ਨਹੀਂ, ਦੁੱਧ ਸੰਘਣਾ ਵੀ ਬੜਾ, ਦਸ ਫੈਂਟ ਆਈ ਇਹਦੀ।
ਫੈਟ ਵੀ ਚੰਗੀ ਆ ਹੈ। ਠੀਕ ਆ ਬਾਈ, ਠੀਕ ਆ। ਚਾਰਾਂ ਮਹੀਨੇ ਦੀ ਗੱਭਣ ਆ ਹੈ।
ਆ ਚਾਰਾਂ ਮਹੀਨੇ ਦੀ ਪੂਰੀ ਆਈ ਨੈਟ ਆ, ਕਹਿਣ ਨੂੰ ਪੰਜਾਂ ਦੀ ਵੀ ਕਰੀਏ ਪਰ ਚਾਰਾਂ ਦੀ ਨੈਟ ਆ।
ਠੀਕ ਆ ਬਾਈ। ਤੋਰੀ ਸੋਨੂੰ ਵੀਰੇ ਕੱਢੀ ਬਾਹਰ ਨੂੰ ਮਾੜਾ ਜਿਹਾ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ, ਮੈਂ ਟੌਪ ਦੀ ਮੰਨ ਲਓ ਕਹਿ ਸਕਦੇ ਹੋ ਦੁੱਧ ਵਾਲੇ ਪੱਖ ਤੋਂ ਤਾਂ ਯਾਰ ਕੋਕੀ ਜੜੀ ਫਿਰਦੀ ਕਰਮ ਵਾਲੀ ਵੀ ਅੱਜ ਦਸ ਕਿਲੋ ਦੁੱਧ ਸੱਜਰ ਮੈਂਹ ਵੀ ਨਹੀਂ ਦਿੰਦੀ, ਬਸ ਤੈਨੂੰ ਸਹੀ ਦੱਸਾਂ ਤਾਂ। ਆਹ ਵੇਖੋ ਕਿਰਾਂ ਦੀ ਹੂੰ ਸੋਨੂੰ ਲੇਵਾ ਘੱਟ ਦਿਖਾਉਂਦੀ ਆ ਥੋੜਾ ਜਿਹਾ ਹਨਾ।
ਸਫਾਈਆਂ ਸਫੂਈਆਂ ਬੜੀਆਂ ਏ।
ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਲੇਵੇ ਲੂਵੇ ਵਾਲੇ ਪੱਖ ਤੋਂ ਪੂਰੀ ਵਧੀਆ ਮੈਂਹ ਆ ਹਨਾ। ਸੋਨੂੰ ਬਾਈ ਥੋੜਾ ਜਿਹਾ ਲੇਵਾ ਜਿਵੇਂ ਕਹਿ ਸਕਦੇ ਦੁੱਧ ਦੇ ਹਿਸਾਬ ਨਾਲ ਘੱਟ ਦਿਖਾਉਂਦੀ ਆ ਹਨਾ।
ਹਾਂ ਬਾਈ ਦੁੱਧ ਦੁੱਧ ਪੂਰਾ ਕਰਮ ਵਾਲੀਆਂ ਥੱਲੇ।
ਹਾਂ
ਆਪਣੇ ਕੋਲ ਬਾਈ ਅੱਤ ਨਹੀਂ ਗੀ ਹੈਗੀ ਵੀਡੀਓ ਬਣਾਉਣੀ, ਬਾਜ਼ਾਰ ਲਾ ਕੇ ਛੱਡ ਦੇਣੀਆਂ ਮੱਝਾਂ।
ਹਾਂ ਨਹੀਂ ਸਹੀ ਗੱਲ ਆ ਵੀਰੇ। ਅੱਛਾ ਚੋਣ ਚੰਗਾ ਲੱਗਾ ਬਾਈ?
ਮੈਂ ਆਣਾ ਵੀਰ ਜੀ ਕੋਈ ਉਹੋ ਜਿਹਾ ਲੇਖਾ ਹੀ ਨਹੀਂ,
ਬੱਚਾ ਛੱਡ ਕੇ ਹੁਣ ਚੋਣ ਵਿਖਾ ਲੂਗੀ?
ਛੱਡ ਲੈਂਦੇ ਆ ਜੇ ਪਸਮ ਵੀ ਠੀਕ, ਜੇ ਨਾ ਪਸਮ ਵੀ ਤਾਂ ਵੀ ਠੀਕ ਹੈ।
ਹਾਂ ਵੇਖ ਮਾੜਾ ਜਿਹਾ ਲਾ ਛੱਡ ਕਰੀਏ ਕੋਸ਼ਿਸ਼। ਲੈ ਵੀ ਮਿੱਤਰੋ ਤੁਹਾਨੂੰ ਦਿਖਾਈ ਦਿੰਦਾ ਜਿਹਨੇ ਕਰਮ ਵਾਲੀ ਆ ਗਈ ਤਾਂ, ਕਿਉਂਕਿ ਤੋਕੜਾ ਥੋੜਾ ਕਈ ਵਾਰੀ ਟਾਈਮ ਤੋਂ ਟਾਈਮ ਤਾਂ ਕਰ ਜਾਂਦੀਆਂ ਹੁੰਦੀਆਂ ਮਈਆਂ। ਵੈਸੇ ਆਊਗੀ ਮੈਂਹ ਰਿੰਗਦੀ ਆ ਬੱਚੇ ਨੂੰ।
ਹਾਂ, ਦੁੱਧ ਦਸ ਕਿ ਬਾਰਾਂ ਕਿਲੋ ਚੋ ਕੇ ਲਿਆਂਦੇ, ਪਰ ਦਸ ਤਾਂ ਤਿਆਰ ਐਨ ਰੈਡੀ, ਕੰਡੇ ਵਾਲਾ ਹਾਜ਼ਰ ਨਾਜ਼ਰ।
ਭੈਣ ਚੋ ਗਾਂਢੀ ਬੜੀ ਕਸੂਤੀ।
ਹੂੰ ਦੇਖੋ ਕਿਰਾਂ ਦੀ ਮਿੱਤਰੋ, ਹੁਣ ਆਪਾਂ ਛੱਡ ਦੇ ਬਈ ਕਰੀ।
ਇੱਧਰ
ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਸ ਮਾ ਜਿਹੜਾ ਤੁਹਾਨੂੰ ਮੈਂ ਦਿਖਾ ਦਿੰਦਾ। ਹੂੰ ਆ ਗਈ ਹੈ ਨਾ ਤੁਹਾਨੂੰ?
ਬਸ ਬਾਈ ਆ ਹੀ ਜਾਣੀ।
ਹਾਂ,
ਖਸਮ ਪਾ
ਲੈ ਮਿੱਤਰੋ, ਆ ਗਈ ਹੈ ਕਰਮਾਂ ਵਾਲੀ। ਹੂੰ ਧਾਰ ਦੇ ਦੇ ਸੋਨੂੰ ਬਈ।
ਮਾਰਦੇ ਧਾਰਾਂ ਵੀਰੇ, ਥੱਲੇ ਮਾਰ। ਇਹ ਖੁੱਲ ਕੇ ਨਹੀਂ ਨਾ ਪਸ਼ੂਆਂ ਦਾ।
ਹੂੰ
ਧਾਰ ਦੀ ਬਾਈ ਭੂਰ ਛੱਟੇ ਦੀ ਆਪਣੀ ਗਰੰਟੀ ਹੋਵੇਗੀ। ਇਹ ਆਈ ਨਹੀਂ ਤੇ ਬਾਈ ਦੁੱਧ ਵੀ ਵੇ ਕਿੱਡਾ ਸੰਘਣਾ।
ਦੂਜੇ ਦੇ ਮਾਰ ਦੇ ਬਈ। ਹੂੰ ਸਹੀ ਗੱਲ ਆ ਬਈ, ਚੋਣ ਚਾਣ ਚੰਗਾ ਲੱਗਾ ਮੈਨੂੰ ਹੁਣ।
ਮੈਂ ਨਾ ਬਾਈ ਭਾਵੇਂ ਦਿਹਾੜੀ ਚਾਰ ਵਾਰੀ ਬਾਈ, ਆਪਾਂ ਤੇਰੇ ਸਾਹਮਣੇ ਆਪਾਂ ਨਹੀਂ ਪਹਿਲਾਂ ਛੱਡਿਆ ਬੱਚਾ।
ਹੂੰ ਹਾਂ, ਨਹੀਂ ਨਹੀਂ ਠੀਕ ਆ ਬਈ। ਅੱਛਾ, ਤੇ ਆ ਸੱਜਰ ਬਾਰੇ ਦੱਸੀ ਬਈ, ਇਹਦਾ ਰੇਟ ਦੱਸ ਦੇ ਸੱਚ।
ਇਹਦਾ ਰੇਟ ਦਾ ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਹਾਂ, ਦੇਣ ਲੈਣ ਵਾਲੀ ਸੋਨੂੰ ਬਈ ਕਿੰਨਾ ਕੁ ਕਰ ਦੇਂਗੇ ਬਈ?
ਮਾਨ ਤਾਨ ਕਰਦਾ ਜਿੰਨਾ ਤੂੰ ਦੱਸ ਦੇ, ਜਿੰਨਾ ਕਹੇਗਾ ਉਹਨਾਂ।
ਹਾਂ ਨਾ ਦੱਸ ਦੇ ਜੱਸ ਨੂੰ ਜਮਾ।
ਹਾਂ ਨਾ ਦੋ ਘੱਟ ਅੱਸੀ ਦੇ ਦਾਂਗੇ ਬਾਈ।
ਹਾਂ, ਅਠੱਤਰ ਹਜ਼ਾਰ ਦੀ, ਅਠੱਤਰ ਦੀ, ਅਠੱਤਰ ਦੀ, ਪਝੱਤਰ ਦੀ ਜਾਣ ਦੀਏ, ਚੱਲ ਜਾਣਦੇ ਯਾਰ ਨਬੇੜ ਬਸ ਠੀਕ ਆ।
ਹੈਂ ਹਾਂਜੀ ਹਾਂਜੀ ਦੇ ਦਾਂਗੇ ਬਾਈ, ਉਹਦੇ 'ਚ ਕੋਈ ਛੋਟ ਛੱਪਾ ਕਰ ਦਾਂਗੇ ਮੌਕੇ 'ਤੇ।
ਆਹ ਪਰ ਇਹਦੇ ਬਾਰੇ ਦੱਸੀ ਪਈ, ਵੱਡੀ ਮੈਂ ਬਾਰੇ।
ਇਹਨੂੰ ਬਈ ਅੱਜ ਦੇਣੇ ਚੌਥਾ ਸੂਈ ਨੂੰ।
ਠੀਕ ਆ,
ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਖੁੱਲਾ ਡੁੱਲਾ ਹੋਵੇਗਾ ਨੋਰਮ।
ਐਨ ਚੋਲ ਹੋਵੇ ਪਰ
ਮੈਂ ਆਣਾ ਬਾਈ ਕੋਈ ਲੇਖਾ ਹੀ ਨਹੀਂ, ਕਹਿਣ ਨੂੰ ਆਪਾਂ ਵੱਧ ਵੀ ਕਹਿ ਦਈਏ।
ਜੀ।
ਪੰਦਰਾਂ ਕਿਲੋ ਆਦਾ ਕੰਡਾ ਲੀਟਰ ਬਾਲਟੀ ਘਰੋਂ ਲੈ ਗਏ।
ਠੀਕ ਆ ਬਈ, ਓਕੇ ਆ। ਸੂਆ ਕਿੰਨਵਾਂ ਸੂਈ ਇਹ ਬਈ?
ਹਾਂ ਮੈਂ ਸੂਆ ਬਾਈ ਤੀਜਾ ਸੂਈ ਹੈ, ਮਗਰ ਕੱਟੀ ਇਹਦੇ।
ਆ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਬਾਈ ਅੱਜ ਤੀਜਾ ਦੇਣੇ
ਕਿਆ ਬਾਤ, ਫਿਰ ਤਾਂ ਦੁੱਧ ਅਠਾਰਾਂ ਉੱਨੀ ਤੇ ਜਾਊ ਯਾਰ।
ਬਾਈ। ਉਹਨਾਂ ਅਠਾਰਾਂ ਕਿਲੋ ਦੀ ਨਾਰਮਲ ਬੰਦਿਆਂ ਨੇ ਗਰੰਟੀ ਦਿੱਤੀ।
ਠੀਕ ਆ ਬਾਈ, ਦੇ ਦੂਗੀ ਮੈਂ ਯਾਰ, ਜਿਹੜੀ ਪੰਦਰਾਂ ਕਿਲੋ ਤੋਂ ਸਟਾਰਟਿੰਗ ਹੋਈ ਖੜੀ।
ਹਾਂ ਮੈਂ ਨਾ ਬਾਈ ਮੈਂ ਦਾ ਕੋਈ ਲੇਖਾ ਹੀ ਨਹੀਂਗਾ।
ਹੂੰ
ਜਦੋਂ ਮੈਂ ਇਹਨੂੰ ਲੇਟੀ ਲੂਟੀ ਪਈ, ਮੈਂ ਨੇ ਦੁੱਧ ਪਤਾ ਨਹੀਂ ਬਾਈ ਕਿੱਧਰ ਨੂੰ ਗਿਆ। ਮੈਂ ਤਾਂ ਪਿੱਠ ਪੁੱਠਾ ਵੇਖੋ ਉੱਤੋਂ।
ਹੂੰ ਬਹੁਤ ਚੰਗੀ ਮੈਂ ਆ, ਬੱਚੇ ਵੀ ਜਿਹੜੇ ਮਰਜ਼ੀ ਲੈ ਜਾ ਹਨਾ ਬਾਈ।
ਮੈਂ ਨਾ ਬਾਈ ਮਗਰ ਕੱਟੀ ਬੜੀ ਚੰਗੀ ਨੀਲੀ ਰਾਵੀ ਦੀ।
ਹੂੰ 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 ਨਹੀਂ ਠੀਕ ਆ ਬਾਈ, ਓਕੇ ਆ।
ਉਹ ਇੱਧਰ ਆ ਜਾ।
ਹੂੰ ਪਿੱਠ ਪੂੜਾ ਸੋਹਣਾ, ਖੜਨੀ ਖੁੜਨੀ, ਡਿਜ਼ਾਈਨ ਬਹੁਤ ਚੰਗੇ ਆ ਮੈਂ ਤੇ ਯਾਰ ਹਨਾ।
ਮੈਂ ਨਾ ਬਾਈ ਵੇਖ ਲਾ, ਮੈਂ
ਬੰਨ ਦੇ ਵੀਰੇ, ਲੈ ਜਾ ਬਾਈ ਦੇ ਯਾਰ ਬਾਈ। ਪੰਦਰਾਂ ਕਿਲੋ ਤੋਂ ਤਿੰਨਾਂ ਦਿਨਾਂ ਦੀ ਸੂਈ, ਤੀਜਾ ਦਿਨ ਸੂਈ ਨੂੰ ਆ, ਪੰਦਰਾਂ ਕਿਲੋ ਤੋਂ ਸਟਾਰਟਿੰਗ ਕੀਤੀ ਹੋਈ ਆ ਇਹਨੇ, ਤੇ ਅਠਾਰਾਂ ਉੱਨੀ ਕਿਲੋ ਦੁੱਧ ਦੇਣ ਵਾਲੀ ਮੈਂ ਅੱਜ ਤੁਹਾਨੂੰ ਪਤਾ ਵੀ ਆ ਬਾਈ, ਇਹੋ ਜੀ ਮੈਂ ਦੀ ਤਾਂ ਚਵਾਈ ਕਰਾ ਕੇ ਵੀ ਭਾਵੇਂ ਜਿੱਥੇ ਮਰਜ਼ੀ ਵੇਚਦੇ। ਕਿਉਂ ਬਾਈ ਸੋਨੂੰ ਵੀਰੇ?
ਮੈਂ ਬਾਈ ਇਹੋ ਜਿਹੀ ਬਾਈ ਤੋਕੜ ਗੱਭਣੀ ਪਤਾ ਨਹੀਂ ਕਿੰਨੇ ਦੀ ਵੇਚ ਜਾਂਦੀ।
ਹਾਂ, ਕਈ ਪਤਾ ਨਹੀਂ, ਸਹੀ ਗੱਲ ਆ ਬਾਈ। ਅੱਛਾ, ਇੱਕ ਗੱਲ, ਚੋਣ ਕਿਵੇਂ ਲੱਗਾ ਇਹਨੂੰ?
ਮੈਂ ਆਣਾ ਬਾਈ ਕੋਈ ਲੇਖਾ ਹੀ ਨਹੀਂ, ਮੈਂ ਕੋਈ ਚੱਕਰ ਹੀ ਨਹੀਂ ਹੋਣੇ।
ਚੜਦੀ ਹੈ ਕੱਟੀ? ਕਰਾ ਦਈਏ ਤਸੱਲੀ ਜਾਂਦੀ ਵੀ ਲਾ ਫਿਰ ਬੱਚਾ।
ਓਏ ਉਹ ਤੇਰੀ ਮਾਂ।
ਲੈ ਵੀ ਮਿੱਤਰੋ, ਇਹਨੇ ਵੀ ਕਰਮ ਵਾਲੀ ਨੇ ਪਸਮਾ ਕਰ ਲਿਆ ਵਾ, ਆਪਾਂ ਧਾਰਾਂ ਧੋ ਦਿੰਦੀਆਂ ਵੀ ਵਿਖਾ ਦਿੰਦੇ। ਲੈ ਵੀ ਸੋਨੂੰ ਬਾਈ ਮਾਰਦੇ ਦੋ ਦੋ ਧਾਰਾਂ। ਚੋਣ ਬਹੁਤ ਚੰਗਾ, ਪੰਦਰਾਂ ਕਿਲੋ ਤੀਜਾ ਦਿਨ ਸੂਈ ਨੂੰ, ਪੰਦਰਾਂ ਕਿਲੋ ਤੋਂ ਸਟਾਰਟਿੰਗ।
ਇੱਧਰ ਵੇਖੋ ਜੀ,
ਬੋਲਾ ਮੰਨ ਲਿਓ, ਦੁੱਧ ਮੰਨ ਲਿਓ, ਉਹ ਤੁਹਾਡੇ ਤੇ ਡਿਪੈਂਡ ਆ। ਚੋਣ ਵੇਖੋ ਤੁਸੀਂ ਮੈਂ ਇਹਨੂੰ ਕਰਾਂ ਦੀ। ਹੂੰ ਬਸ ਠੀਕ ਹੈ ਵੀਰੇ, ਓਕੇ ਬਾਈ।
ਕੋਈ ਭੂਰ ਛੱਟਾ ਨਹੀਂ, ਕੋਈ ਥਾਨ ਨਹੀਂ ਘੱਟ ਵੱਧ ਬਾਈ। ਮੋਗਿਆਂ ਵਾਂਗੂ।
ਤੇ ਸੋਨੂੰ ਬਾਈ ਇਹ ਕਿੰਨੇ ਦੀ,
ਇਹਦਾ ਡੇਢ ਚੋਂ ਮਾਨਤਾਨ ਕਰਦਾ,
ਕਿੰਨਾ ਕਰੇਗਾ? ਹਾਂ
ਇੱਕ ਪੰਤਾਲੀ ਦੀ ਦੇ ਦਾਂਦੇ ਜੀ।
ਇੱਕ ਪੈਂਤੀ ਦੀ ਨਹੀਂ ਠੀਕ,
ਨਹੀਂ ਬਾਈ, ਇੱਥੇ ਵੀ ਪੈਸੇ ਲਾਉਂਦੇ ਆ ਤਿੰਨ ਚਾਰ, ਕੋਈ ਇੱਕ ਪੰਤਾਲੀ ਮਾਨਤਾਨ ਕਰਦਾ, ਕੋਈ ਹਜ਼ਾਰ ਖੰਡ ਛੱਡ ਦਾਂਦੇ, ਹੋਰ ਕੀ ਹੈ।
ਕਿੰਨੇ ਦੀ? ਹਾਂ ਨਾ ਦੱਸ ਦੇ ਫਿਰ ਕਿੰਨਾ ਕਰ ਦੇਗਾ? ਨਹੀਂ ਐ ਕਾਹਤੋਂ ਕਰਦਾ ਅੱਡੋਂ ਵਾਲੀਆਂ ਗੱਲਾਂ ਹੈ।
ਕੋਈ ਨਹੀਂ, ਕੋਈ ਫੋਨ ਲਾਵੇ ਤੇ ਮੈਂ ਦੇ ਕੇ ਤੋਰਾਂ ਦੇ।
ਬਸ ਠੀਕ ਹੈ, ਚਲੋ ਫੋਨ ਤੇ ਹੋ ਜੂਗੀ ਗੱਲਬਾਤ ਹਨਾ।
ਹਾਂ ਹਾਂ, ਕਿਉਂ ਮੈਂ ਬਾਈ ਚੰਗੀ ਵਾਲੀ ਏ, ਆਪਾਂ ਐਵੇਂ ਸਪਲਾਈਆਂ ਮਾਰੀ ਜਾਈਏ ਕੀ।
ਠੀਕ ਹੈ ਸੋ ਨਹੀਂ ਵੱਡੀ ਬਹੁਤ ਆ ਮੈਂ ਬਾਈ। ਹਾਂ ਨਹੀਂ ਨਹੀਂ ਆਪ ਮੈਂ ਆਪ ਕਹਿੰਦੀ ਆ ਯਾਰ, ਇਹਦੀ ਸਪਲਾਈ ਮਾਰਨ ਦੀ ਲੋੜ ਹੀ ਨਹੀਂ ਬਾਈ। ਅੱਛਾ ਇਹਦੇ ਬਾਰੇ ਦੱਸੀ ਬਾਈ, ਵੈੜੀ ਬਾਰੇ।
ਹਾਂ ਵੈੜ ਬਾਈ ਪਹਿਲਾ ਸੂਆ ਸੂਈ ਏ।
ਠੀਕ ਆ।
ਹਾਂਜੀ, ਬੱਚਾ ਬਾਈ ਉਹਨਾਂ ਵੱਛੀ ਨਹੀਂ ਗੀ ਦਿੱਤੀ।
ਤੇ ਬੱਚਾ ਵੀਰੇ? ਠੀਕ ਆ,
ਹਾਂ, ਇਹਨੂੰ ਹੋ ਗਏ ਤਿੰਨ ਮਹੀਨੇ ਸੂਈ ਨੂੰ।
ਠੀਕ ਆ ਵੀਰੇ
ਨਾ ਕੋਈ ਬਾਈ ਟੀਕੇ ਦੀ ਗਰੰਟੀ ਏ।
ਜੀ।
ਹਾਂ, ਦੋ ਦਿਨ ਦੇ ਥੱਲੇ ਬਾਰਾਂ ਕਿਲੋ ਏ, ਆਪਣੇ ਘਰੇ ਕੋਈ ਬੰਦਾ ਚਾਰ ਟਾਈਮ ਚੋਲੇ ਬਾਈ।
ਲੇਵਾ ਨਹੀਂ ਦਿਖਾਉਂਦੀ ਉਹਨਾਂ ਹਨਾ, ਬੰਦ ਲੈ।
ਲੇਵੇ ਦੀ ਬੰਦ ਲੇਵੇ ਦੀ ਏ।
ਦੁੱਧ ਬਾਰਾਂ ਕਿਲੋ ਆ।
ਮੈਂ ਬਾਈ ਸੀਲੀਆਂ ਬੜੀਆਂ, ਜਿਵੇਂ ਮਰਜ਼ੀ ਪੈ ਜਾਂ, ਕੋਈ ਚੱਕਰ ਹੀ ਨਹੀਂ ਹੈਗਾ।
ਹੂੰ ਮਾਰੀ ਧਾਰਾ ਦੋ ਦੋ ਆਈ। ਲੈ ਠੀਕ ਆ ਬਾਈ ਯਾਰ।
ਉਵੇਂ ਡਰਦੀ ਆ ਉਹ, ਜਾਣੀ ਕਾ ਕੋਈ ਗੱਲਬਾਤ ਹੈਗੀ ਲੱਤ ਛੱਡਣ ਲਈ।
ਹਾਂ ਨਹੀਂ ਠੀਕ ਆ, ਚੋਣ ਝਾਣ ਬਹੁਤ ਚੰਗਾ ਹਨਾ।
ਮੈਂ ਰੂਮ ਵਰਗੀ ਬਾਈ,
ਹਾਂ ਕੱਢੀ ਬਾਹਰ ਨੂੰ ਸੋਨੂੰ ਵੀਰੇ, ਤੋਰੀਏ ਮੜਾ ਇਹਨੂੰ।
ਡਰੇਗੀ ਮੜ।
ਇਹ ਅੱਜ ਹੀ ਆਈ ਲੱਗਦੀ ਹੈ ਨਾ।
ਅੱਜ ਹੀ ਆਈ ਆ ਜੀ।
ਹੂੰ ਨਹੀਂ ਠੀਕ ਆ, ਮੂੰਹ ਮਾ ਬਹੁਤ ਸੋਹਣਾ ਵੱਛੀ ਦਾ।
ਮੈਂ ਨਾ ਬਾਈ ਪ੍ਰਿੰਟ ਵਾਲੀ ਵੱਛੀ
ਹੂੰ ਲੈ ਵੀ ਮਿੱਤਰੋ ਦੇਖ ਸਕਦੇ ਹੋ।
ਭਾਈ ਆ ਜਾ, ਡਰੇ।
ਲੈ ਮਿੱਤਰੋ ਲੇਵਾ ਘੱਟ ਦਿਖਾਉਂਦੀ ਆ ਤੇ ਬਾਰਾਂ ਕਿਲੋ ਦੁੱਧ ਆ ਇਹਦੇ ਥੱਲੇ, ਕਰਮ ਵਾਲੀ ਦੇ ਥੱਲੇ। ਇਹ ਤੁਸੀਂ ਨੋਟ ਰੱਖਿਆ ਜੇ ਗੱਲ ਵੀ ਛੇ ਕਿਲੋ ਡੰਗ ਦਾ ਵੀ ਬੂਥੀ ਬਾਥੀ ਦੀ ਬਹੁਤ ਕਮਾਲ ਆ ਵੱਛੀ। ਕਹਿਣ ਤੋਂ ਭਾਵ ਇਹ ਆ ਵੀ ਨਸਲ ਪ੍ਰਿੰਟ ਦੀ ਚੰਗੀ ਆ, ਗਾਣ ਥਣ ਥੁਣ ਚੰਗਾ ਲੱਗਾ ਹੋਇਆ। ਜਦੋਂ ਕਿਤੇ ਪ੍ਰਮਾਤਮਾ ਮਿਹਰ ਕਰੇ ਤਿਆਰ ਹੋਈ, ਉਦੋਂ ਇਹਨੂੰ ਜਿਹੜਾ ਦੁੱਧ ਚੰਗਾ ਦੇਣਾ ਬਣਦਾ ਇਹਨੇ ਵੀਹ ਅਠਾਰਾਂ ਵੀਹ ਨੂੰ ਦੁੱਧ ਨੂੰ ਜਾਣਾ ਹੀ ਜਾਣਾ। ਅੱਛਾ ਸੋਨੂੰ ਬਾਈ ਕਿੰਨੇ ਦੀ ਦੇ ਦਈਏ ਵੀਰੇ?
ਬੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ ਨਾ ਜਿਸ ਤੈਨੂੰ
ਹਾਂ ਤੇ ਨਾ ਅਠਾਈ ਹਜ਼ਾਰ ਦੀ।
ਬਸ ਠੀਕ ਹੈ। ਨੰਬਰ ਸੋਨੂੰ ਬਾਈ ਆਪਣਾ?
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਇੱਕੋ ਜਰਸੀ ਵੱਛੀ ਸੀਗੀ
ਠੀਕ ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ। ਇਹ ਕਿੰਨੇ ਚਿਰ ਦੀ ਆ ਵੱਛੀ ਜਰਸੀ?
ਆ ਬਾਈ, ਕੋਈ ਚੌਂਕ ਮਹੀਨਿਆਂ ਦੀ ਮੰਨ ਲੈ।
ਠੀਕ ਆ, ਪੱਠੇ ਪਾ ਪਾ ਕੇ ਪੇਟਲ ਕੀਤੀ ਪਈ ਆ ਹਨਾ।
ਹਾਂ ਬਾਈ, ਆ ਆਪਣੇ ਕੋਲ ਹੀ ਆਈ ਅੱਜ।
ਠੀਕ ਆ, ਆ ਛਾਂਟਵਾ ਕਰਮ ਲੱਪਾਂ ਮਲੋਡੀ ਬਾਹਰ ਨਿਕ ਹੋਣ ਵਾਲੇ ਹਨਾ।
ਹਾਂ ਹਾਂਜੀ ਹਾਂਜੀ ਬਾਈ ਜੀ।
ਹੂੰ ਤੇ ਕੀ ਰੇਟ ਪਈ ਜਾਂਦਾ?
ਇਹਦਾ ਛੇ ਹਜ਼ਾਰ ਰੁਪਈਆ ਜੀ।
ਦੇਣੀ ਕਿੰਨੇ ਦੀ?
ਪੰਜ ਹਜ਼ਾਰ ਦੀ ਦੇ ਦਾਂਗੇ, ਜਿਹੜਾ ਮਰਜ਼ੀ ਜਿਹੜਾ ਮਰਜ਼ੀ ਸਾਂਭ ਲੈ ਬਈ, ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਚਾਰ ਦੀ, ਚਾਰ ਚਾਰ ਹਜ਼ਾਰ ਦੀ। ਚਲ ਠੀਕ ਹੈ। ਲੈ ਮਿੱਤਰੋ, ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ, ਅਠਾਸੀ ਸੱਤ ਅਠਾਈ ਅਠਾਰਾਂ ਤਿੰਨ ਉੱਨੀ ਨੰਬਰ ਬੜਾ ਘੈਂਟ ਰੱਖਿਆ, ਇੱਕ ਅੱਖਰ ਦਾ ਹੀ ਫਰਕ ਪਾਇਆ ਸਿਰਫ ਤੂੰ। ਹੈ ਹੈ
ਨੰਬਰ ਬਾਈ ਪੰਜ ਛੇ ਇਹੋ ਜਿਹੇ ਹੀ ਨੇ, ਨੰਬਰ ਪੰਜ ਛੇ ਇਹੋ ਜਿਹੇ ਹੀ ਨੇ ਸਾਰੇ।
ਅੱਛਾ ਸਾਰੀ ਠੀਕ ਹੈ ਬਾਈ ਸੋਨੂੰ ਵੀਰੇ, ਨੰਬਰ ਫਿਰ ਪਹਿਲਾਂ ਲੈ ਹੋਇਆ ਤੂੰ ਬੋਲ ਹਨਾ।
ਹਾਂ,
ਅੱਛਾ ਸੋਨੂੰ ਬਾਈ, ਹੋਰ ਕਿੱਦਣ ਆ ਜਾਣਗੇ ਜਾਨਵਰ ਫਿਰ ਦੂਜੇ?
ਜਾਨਵਰ ਬਾਈ ਕੋਈ ਆ ਜਾਣਗੇ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ।
ਠੀਕ ਆ ਬਾਈ, ਓਕੇ। ਲੈ ਮਿੱਤਰੋ, ਜੇ ਚੰਗੀ ਲੈਣੀ ਹੈ, ਚੰਗੇ ਦੁੱਧ ਵਾਲੀ ਤੋਕੜ ਗੱਭਣ ਲੈਣੀ ਆ, ਚੰਗੇ ਦੁੱਧ ਵਾਲੀ ਗਾਂ ਲੈਣੀ ਆ, ਘੱਟ ਪੈਸੇ ਲਾਉਣੇ ਆ ਤੇ ਆਜੋ ਫਿਰ ਸੋਨੂੰ ਬਾਈ ਦੇ ਕੋਲ। ਮਿੱਤਰੋ, ਪਿੰਡ ਹੈਗਾ ਕੋਟ ਸਦਰ ਖਾਨ, ਜ਼ਿਲ੍ਹਾ ਹੈਗਾ ਵਾ ਮੋਗਾ।